ਤੇ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਵੀਰ ਦੇ ਚੈਨਲ ਦੇ ਉੱਤੇ ਨਵੇਂ ਨੇ ਭਰਾ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਮੇਰਾ ਵੀਰ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਠੀਕ ਹੈ ਜੀ। ਪਹਿਲਾਂ ਕਹਿ ਦਿੰਦਾ ਮੇਰਾ ਭਰਾ, ਵੀਡੀਓ ਆਪਣੀ ਬਗੈਰ ਸਕਿਪ ਕਰਦਿਆਂ ਲਾਸਟ ਤੱਕ ਵੇਖਿਓ ਤੇ ਵੀਡੀਓ ਵੇਖ ਕੇ ਤੁਹਾਨੂੰ ਮਜ਼ਾ ਆਵੇਗਾ ਤੇ ਮੇਰਾ ਭਰਾ ਕਮੈਂਟ ਲਾਜ਼ਮੀ ਕਰਕੇ ਜਾਇਓ। ਹਾਂਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਬੱਚਿਆਂ ਦੀ ਕੁਆਲਿਟੀ। ਪਿਓਰ ਬਾਈ ਜੀ ਉਸਤਾਦ ਕਾਕੇ ਨਵੇਂ ਕਲੇ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਬਿਲਕੁਲ ਚੂਕ ਬੱਚੇ ਆਪਣੇ ਘਰ ਦੇ ਬਾਈ ਜੀ, ਫੁੱਲ ਗਾਰੰਟੀ ਵਾਲੇ ਬੱਚੇ ਤੁਹਾਡੇ ਲਈ ਤੁਹਾਡੇ ਭਰਾ ਨੇ ਚੈਨਲ ਦੇ ਉੱਤੇ ਲਾ ਦਿੱਤੇ ਨੇ। ਚੈੱਕ ਕਰ ਲਓ ਮੇਰਾ ਭਰਾ। ਬਾਈ ਜੀ, ਉੱਡਣ ਦੀ ਆਪਣੀ 101% ਗਾਰੰਟੀ ਰਹੇਗੀ ਮੇਰਾ ਵੀਰ। ਫੁੱਲ ਸੁੱਚੇ ਪੈਰਾਂ ਦੇ ਜਾਨਵਰ ਆ ਮੇਰਾ ਭਰਾ, ਹਫਤਾ ਹਫਤਾ ਬਾਹਰ ਰਹਿ ਕੇ ਵੀ ਨਾ ਤੁਹਾਡੇ ਘਰ ਹੀ ਆਉਣਗੇ। ਇਹ ਨਹੀਂ ਹਾਂ ਵੀ ਦੋ ਘਰ ਛੱਡ ਕੇ ਤੁਹਾਡੇ ਕਿਸੇ ਦੇ ਕਬੂਤਰ ਰੱਖੇ, ਬੱਚਾ ਤੁਹਾਡਾ ਉੱਥੇ ਬਹਿ ਜਾਏਗਾ। ਮੈਂ ਕਹਿੰਦਾ ਬਾਈ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ, ਠੀਕ ਹੈ ਜੀ। ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਬੰਦੇ ਨੂੰ ਇਤਬਾਰ ਹੁੰਦਾ। ਚੈੱਕ ਕਰ ਲਓ ਮੇਰਾ ਵੀਰ ਆਪਣੇ ਬੱਚਿਆਂ ਨੂੰ। ਬਾਕੀ ਤੁਸੀਂ ਵੀ ਸਿਆਣੇ ਹੋ ਯਾਰ, ਤੁਹਾਨੂੰ ਵੀ ਬੱਚਿਆਂ ਦੀ ਸ਼ਕਲ ਅਕਲ ਵੇਖ ਕੇ, ਠੀਕ ਹੈ ਜੀ। ਪਲੱਸ ਬਾਈ ਜੀ ਬੱਚਿਆਂ ਦਾ ਬਾਡੀ ਸਟਰਕਚਰ, ਬੱਚਿਆਂ ਦੀ ਪਲਵਾਈ, ਇਹਨਾਂ ਦੀ ਤੰਦਰੁਸਤੀ ਵੇਖ ਕੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਹਾਂ ਵੀ ਅੱਜ ਵਾਲੇ ਪੱਠਿਆਂ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ। ਤੇ ਮੇਰਾ ਭਰਾ ਸੰਪਰਕ ਆਪਣੇ ਨਾਲ ਉਹੀ ਬੰਦਾ ਕਰੇ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਵੀਰੇ ਬਾਰ-ਬਾਰ ਕਹਿੰਦੇ ਆ ਨਾ ਫੋਨ ਲਾਇਆ ਕਰੋ ਯਾਰ। ਬਾਈ ਜੀ ਟਾਈਮ ਹੁੰਦਾ ਕੀਮਤੀ ਹੁੰਦਾ, ਠੀਕ ਹੈ। ਸਾਡੇ ਕੋਲ ਵੀ ਇੰਨਾ ਫਾਲਤੂ ਟਾਈਮ ਨਹੀਂ ਹੈਗਾ, ਤਾਂ ਭਰਾ ਯਾਰ ਤੁਹਾਡੇ ਕੋਲ ਵੀ ਨਹੀਂ ਹੁੰਦਾ, ਤਾਂ ਮੇਰਾ ਭਰਾ ਨਾ ਲਾਇਆ ਕਰੋ ਯਾਰ, ਠੀਕ ਹੈ ਜੀ। ਚੈੱਕ ਕਰ ਲਓ ਆਪਣੇ ਬੱਚਿਆਂ ਨੂੰ। ਬਾਕੀ ਵੀਰੇ ਮਾਫੀ ਚਾਹੁੰਦਾ ਜੇ ਮੇਰੀ ਕਿਸੇ ਗੱਲ ਦਾ, ਠੀਕ ਹੈ ਜੀ, ਕਿਸੇ ਭਰਾ ਨੂੰ ਗੁੱਸਾ ਲੱਗਾ ਹੋਵੇ ਵੀਰੇ। ਮੈਂ ਸਾਰੇ ਬੰਦਿਆਂ ਨੂੰ ਨਹੀਂ ਕਹਿ ਰਿਹਾ, ਜਿਹੜੇ ਬੰਦੇ ਵਿੱਚੋਂ ਕੁਛ ਟਾਈਮ ਖਰਾਬ ਕਰਨ ਵਾਲੇ ਹੁੰਦੇ ਨੇ, ਫਾਲਤੂ ਵਿਹਲੇ ਇਨਸਾਨ, ਠੀਕ ਹੈ ਜੀ, ਉਹਨਾਂ ਲਈ ਮੈਂ ਇਹੀ ਗੱਲ ਕਹੀ ਆ ਮੇਰਾ ਵੀਰ, ਠੀਕ ਹੈ। ਨਾਲੇ ਤਾਂ ਭਰਾ ਸਾਡਾ ਟਾਈਮ ਖਰਾਬ ਹੁੰਦਾ, ਨਾਲੇ ਵਿਚਾਰੇ ਆਪਦਾ ਉਹ ਕਰਦੇ ਨੇ। ਔਰ ਬਾਈ ਜੀ ਆਹ ਬੱਚੇ ਬਿਲਕੁਲ ਕੋਰੇ ਨੇ। ਆਹ ਦੂਜੇ ਬੱਚੇ ਦੀ ਅੱਖ ਤੇ ਹਲਕੀ ਜਿਹੀ ਫੈਂਸੀ ਹੋ ਗਈ ਸੀ, ਬਟ ਹੁਣ ਬਿਲਕੁਲ ਠੀਕ ਹੈ। ਚੈੱਕ ਕਰ ਲਓ, ਬਿਲਕੁਲ ਮਾਮੂਲੀ ਜਿਹੀ ਹੈ ਜੀ, ਚੈੱਕ ਕਰ ਲਓ, ਠੀਕ ਹੈ। ਹੁਣ ਤਾਂ ਬਿਲਕੁਲ ਸੈੱਟ ਆ। ਦਾਣਾ ਪਾਣੀ ਵਧੀਆ ਖਾਂਦੇ ਨੇ ਬਾਈ ਜੀ, ਬਿਲਕੁਲ ਕੋਰੇ ਨੇ। ਕੋਰੇ ਦਾ ਭਾਵ ਭਾਜੀ ਇਹ ਹੁੰਦਾ ਕਿ ਬੱਚੇ ਨਾ ਤਾਂ ਛੱਤ ਤੇ ਲੱਗੇ ਹੋਏ ਆ, ਨਾ ਛਤਰੀ ਤੇ ਲੱਗੇ ਹੋਏ ਆ ਜੀ, ਠੀਕ ਹੈ। ਤੁਸੀਂ ਆਪਦੀ ਮਰਜ਼ੀ ਦੇ ਨਾਲ ਇਹਨਾਂ ਨੂੰ ਗਜਾ ਕੇ ਉਡਾ ਸਕਦੇ ਹੋ ਮੇਰਾ ਵੀਰ, ਠੀਕ ਹੈ। ਤੇ ਆਜੋ ਵੀ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਕੱਲੀ ਕੱਲੀ ਚੀਜ਼ ਵਿਖਾਉਣਾ ਵੀਡੀਓ ਦੇ ਵਿੱਚ। ਤੇ ਮੇਰਾ ਵੀਰ ਵੇਖਿਓ ਫਿਰ ਤੁਸੀਂ ਇਹਨਾਂ ਨੂੰ, ਠੀਕ ਹੈ ਜੀ, ਕੀ ਕਹਿੰਦੇ ਆਪਣੇ ਸੋਹਣੇ ਇਹ, ਠੀਕ ਹੈ। ਤੁਹਾਡੇ ਸਾਹਮਣੇ ਬਾਈ ਜੀ ਬਿਲਕੁਲ ਚੂੰ ਚੂੰ ਕਰਦੇ, ਚੂੰ ਚੂੰ, ਠੀਕ ਹੈ ਜੀ। ਤੇ ਜਦੋਂ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਚੀਜ਼ ਹੈਗੀ ਆ ਇਹ, ਠੀਕ ਹੈ ਨਾ। ਚੈੱਕ ਕਰ ਲਓ।
ਲੋ ਜੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਬਾਈ ਜੀ। ਬੱਚੇ ਆਪਣੇ ਦੀ ਕੁਆਲਿਟੀ ਪਿਓਰ ਜੀ ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਨੀਲਾ ਡੱਬਾ। ਠੀਕ ਹੈ ਜੀ ਵੀਰੇ, ਇੱਕੋ ਝੋਲੀ ਦੇ ਦੋਨੇ ਬੱਚੇ ਨੇ, ਦੋਨੇ ਸਗੇ ਭਰਾ ਮੇਰਾ ਵੀਰ। ਠੀਕ ਹੈ ਜੀ, ਚਿੱਟੀਆਂ ਅੱਖਾਂ ਦੇ ਬੱਚੇ ਆਹ ਬੰਨ੍ਹ ਗਏ ਤੇ ਮੈਂ ਕਹਿੰਦਾ ਬਾਈ ਜੀ ਬੱਚਿਆਂ ਨੂੰ ਉਡਾਓਗੇ, ਯਾਦ ਕਰੋਗੇ ਵੀਰੇ। ਇਹੋ ਜਿਹਾ ਜੋੜਾ ਯਾਰ ਬੱਚੇ ਜਿੱਥੇ ਮਰਜ਼ੀ ਛੱਡ ਦੋ, ਸਾਡੇ ਇਸ ਜੋੜੇ ਤੇ ਸੱਜਣੋ ਜਾਂਦੇ ਨਹੀਂ, ਗੇਮ ਪਾਣੀ ਪੂਰਾ ਮੰਨਦੇ ਨੇ। ਠੀਕ ਹੈ ਜੀ, ਆਪਣੇ ਵੀਰੇ ਘਰ ਦੇ ਬੱਚੇ ਨੇ। ਤੇ ਬਾਈ ਜੀ ਜਿਹੜੀ ਚੀਜ਼ ਆਪਣੇ ਘਰ ਦੀ ਆ ਉਹ ਮੇਰਾ ਭਰਾ ਆਪਾਂ ਘਰ ਦੀ ਕਹਿ ਕੇ ਦਿਆਂਗੇ। ਠੀਕ ਹੈ ਜੀ, ਜੇ ਜਾਨਵਰ ਬਾਹਰੋਂ ਆ ਤਾਂ ਮੇਰਾ ਭਰਾ ਆਪਾਂ ਬਾਹਰਲੇ ਕਹਿ ਕੇ ਦਿਆਂਗੇ। ਚੈੱਕ ਕਰ ਲਓ ਬੱਚੇ ਆਪਣੇ ਦੀ ਕੁਆਲਿਟੀ। ਤੇ ਆਹ ਸੱਜਣੋ ਬੱਚੇ ਆਪਣੇ ਦੀ ਅੱਖ ਹੈ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ ਦਾ ਬੱਚਾ ਇਹ ਬਣੇਗਾ। ਠੀਕ ਹੈ ਜੀ, ਕੱਦ ਕਾਠ ਚੈੱਕ ਕਰ ਲਓ, ਰੰਗ ਰੂਪ ਚੈੱਕ ਕਰੋ ਯਾਰ। ਦੇਖੋ ਬਾਕੀ ਬੱਚਿਆਂ ਦੀ ਮੇਰਾ ਭਰਾ ਤੁਸੀਂ ਪਲਵਾਈ ਚੈੱਕ ਕਰ ਸਕਦੇ ਹੋ। ਦੇਖੋ ਜੀ, ਠੀਕ ਹੈ, ਕਿੱਡੇ ਸੋਹਣੇ ਬੱਚੇ ਆਹ ਪਲੇ ਨੇ। ਤੁਹਾਨੂੰ ਵੀ ਪਤਾ ਸੱਜਣੋ, ਜਿਹੜਾ ਬੱਚਾ ਸੋਹਣਾ ਪਲਿਆ ਹੋਵੇ ਉਹੀ ਮੇਰਾ ਭਰਾ ਬਿਮਾਰੀਆਂ ਤੋਂ ਬਚਦਾ ਆ ਤੇ ਉਹੀ ਉੱਡਦਾ ਆ ਜੀ। ਆਹ ਚੈੱਕ ਕਰ ਲਓ ਵੀਰੇ, ਬਿਲਕੁਲ ਕੋਰੇ ਬੱਚੇ ਮੇਰਾ ਭਰਾ ਚੈੱਕ ਕਰ ਲਓ। ਉਹਦੇ ਬਾਵਜੂਦ ਤੁਸੀਂ ਬੱਚੇ ਆਪਣੇ ਦਾ ਕੱਦ ਕਾਠ ਤੇ ਬਾਈ ਜੀ ਬੱਚਿਆਂ ਦੀ ਪਲਵਾਈ ਚੈੱਕ ਕਰ ਲਓ। ਦੇਖੋ ਜੀ, ਆਹ ਸੱਜਣੋ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਭਰਾ ਪੱਲਿਆਂ ਨੂੰ। ਠੀਕ ਹੈ ਜੀ, ਤੇ ਆਹ ਸੱਜਣੋ ਬੱਚੇ ਆਪਣੇ ਦੀ ਪੂਛ ਹੈ ਜੀ, ਬਿਲਕੁਲ ਬੰਦ ਪੂਛ ਰੱਖਦਾ, ਨੀਰੀ ਕਾਲੀ ਪੂਛ ਹੈ ਜੀ। ਠੀਕ ਹੈ, ਤੇ ਆਹ ਸੱਜਣੋ ਅਗਲਾ ਪੱਲਾ ਜੀ ਆਪਣੇ ਬੱਚੇ ਦਾ। ਠੀਕ ਹੈ ਜੀ, ਚੈੱਕ ਕਰ ਲਓ ਮੇਰਾ ਭਰਾ ਬੱਚੇ ਆਪਣੇ ਦੀ ਕੁਆਲਿਟੀ। ਠੀਕ ਹੈ ਜੀ, ਦੋ ਕੰਨੀਆਂ ਇਹਦੀਆਂ ਚਿੱਟੀਆਂ ਨੇ। ਠੀਕ ਹੈ, ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਠੀਕ ਹੈ ਸੱਜਣੋ, ਕਈਆਂ ਦੇ ਆਪਾਂ ਪੈਰਾਂ ਵਿੱਚ ਰਿੰਗ ਲਾ ਵੀ ਦਿੰਨੇ, ਕਈਆਂ ਦੇ ਨਹੀਂ ਵੀ ਪਾਈ ਜਾਂਦੀ। ਠੀਕ ਹੈ, ਆਹ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਸੀਗਾ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ ਬੱਚੇ ਆਪਣੇ ਨੂੰ। ਠੀਕ ਹੈ ਜੀ, ਚੈੱਕ ਕਰੋ ਮੇਰਾ ਭਰਾ ਰੰਗ ਰੂਪ ਸ਼ਕਲ ਅਕਲ ਦੇਖੋ ਜੀ, ਕਿਆ ਹੀ ਬਾਤ ਹੈ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਠੀਕ ਹੈ, ਬਾਕੀ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਕਿ ਆਹ ਦੋ ਅੱਜ ਵਾਲੇ ਬੱਚੇ ਉਸਤਾਦ ਕਾਕੇ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਨੀਲੇ ਡੱਬੇ ਤੁਹਾਨੂੰ ਕਿੱਦਾਂ ਦੇ ਲੱਗੇ। ਠੀਕ ਹੈ ਮੇਰਾ ਭਰਾ, ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਉਸ ਨੂੰ ਬੱਚੇ ਆਹ ਅਸੀਂ ਲੈਣੇ ਸੀ, ਅਸੀਂ ਲੈਣੇ ਸੀ। ਚੈੱਕ ਕਰ ਲਓ ਮੇਰਾ ਵੀਰ, ਆਪਾਂ ਨੂੰ ਜਿਹੜੇ ਬੰਦੇ ਨੇ ਬੱਚੇ ਆਹ ਬੁੱਕ ਕਰਾਤੇ ਆਪਾਂ ਤਾਂ ਉਸ ਸੱਜਣ ਦੇ ਲਈ ਬੱਚੇ ਆਹ ਰੱਖ ਲਿਆਂਗੇ। ਤੇ ਆਹ ਸੱਜਣੋ ਬੱਚੇ ਆਪਣੇ ਦੀ ਅੱਖ ਜੀ, ਬਿਲਕੁਲ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ। ਠੀਕ ਹੈ ਜੀ, ਡੱਬੇ ਦੇ ਵਿੱਚ ਹਲਕਾ ਜੀ ਕੋਲਾਂ ਦੀ ਭਾਅ ਮਾਰਦਾ, ਚੈੱਕ ਕਰ ਲਓ। ਠੀਕ ਹੈ ਜੀ, ਬਾਡੀ ਸਟਰਕਚਰ ਤੁਹਾਡੇ ਸਾਹਮਣੇ, ਬਾਕੀ ਅੱਖ ਤੇ ਹਲਕੀ ਜਿਹੀ ਫੈਂਸੀ ਹੋ ਗਈ ਸੀ, ਹੁਣ ਠੀਕ ਹੈ, ਬਟ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਬੱਚੇ ਦਾ ਪੱਲਾ ਵਿਖਾਉਣਾ। ਆਹ ਲਓ ਜੀ, ਆਹ ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦੇ ਪੱਲਿਆਂ ਨੂੰ ਦੇਖੋ ਜੀ, ਕਿੱਡੇ ਚੌੜੇ ਚੌੜੇ। ਪਲੱਸ ਤੁਸੀਂ ਬੱਚਿਆਂ ਦੀ ਸਿਹਤ ਚੈੱਕ ਕਰ ਲਓ ਯਾਰ। ਠੀਕ ਹੈ ਜੀ, ਤੁਹਾਨੂੰ ਪਤਾ ਜਿਹੜਾ ਬੱਚਾ ਚੰਗਾ ਪਲਿਆ ਹੋਵੇ ਨਾ ਮੈਦਾਨ ਦੇ ਵਿੱਚ ਉਹੀ ਘੁਲਦਾ ਮੇਰਾ ਵੀਰ। ਆਹ ਚੈੱਕ ਕਰ ਲਓ ਪੱਲਾ। ਠੀਕ ਹੈ, ਬਾਕੀ ਸੱਜਣੋ ਆਹ ਬੱਚੇ ਆਪਣੇ ਦੀ ਪੂਛ ਆ ਜੀ, ਬਿਲਕੁਲ ਬੰਦ ਪੂਛ ਰੱਖਦੇ ਨੇ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਠੀਕ ਹੈ, ਥੋੜ੍ਹਾ ਇੱਧਰ ਰੱਖ।
ਤੇ ਆਹ ਸੱਜਣੋ ਅਗਲਾ ਪੱਲਾ ਜੀ ਬੱਚੇ ਆਪਣੇ ਦਾ ਚੈੱਕ ਕਰ ਲਓ ਮੇਰਾ ਭਰਾ, ਠੀਕ ਆ ਜੀ। ਨੀਲੇ ਡੱਬੇ ਬੱਚੇ, ਮੈਂ ਕਹਿੰਦਾ ਬਾਈ ਜੀ ਜਿੰਨੇ ਮਰਜ਼ੀ ਡਾਲਿਓ, ਬਹੁਤ ਸੁੱਚੇ ਪੈਰਾਂ ਦੇ ਆ ਯਾਰ ਬੱਚੇ, ਇਹ ਜਾਂਦੇ ਨਹੀਂ ਬਾਹਰਲੇ ਪਿੰਡਾਂ ਤੋਂ, ਠੀਕ ਹੈ ਜੀ। ਹਫਤਾ ਹਫਤਾ ਬਾਅਦ ਵੀ ਮੇਰਾ ਭਰਾ ਰੁਲ ਕੇ ਤੁਹਾਡੇ ਖੁੱਡਿਆਂ ਦੀ ਟਾਕੀ ਮੂਹਰੇ ਆ ਕੇ ਬਹਿਣਗੇ, ਐ ਨਹੀਂ ਕਿ ਹਾਂ ਆਸੇ ਪਾਸੇ ਗੁਆਂਢੀਆਂ ਦੇ ਤੁਹਾਡੇ ਉੱਤਰ ਗਏ, ਜਮਾਂ ਹੀ ਨਹੀਂ ਮੇਰਾ ਵੀਰ। ਚੈੱਕ ਕਰ ਲਓ ਬੱਚੇ ਆਪਣਿਆਂ ਦੀ ਪੈਰ ਦੀ ਕੁਆਲਿਟੀ, ਬਿਲਕੁਲ ਬੰਦ ਜੋੜਾਂ ਦੇ ਬੱਚੇ ਨੇ। ਆ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਦੂਸਰਾ ਬੱਚਾ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਦੁਬਾਰਾ ਤੋਂ ਛੱਡ ਕੇ ਵਿਖਾਉਣਾ।
ਲਓ ਜੀ, ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਦੋਨੋਂ ਆਪਣੇ ਪੱਠਿਆਂ ਦੀ ਮੇਰਾ ਵੀਰ ਮੁਕੰਮਲ ਤੌਰ ਤੇ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ। ਤੁਹਾਡੇ ਸਾਹਮਣੇ ਬਾਈ ਜੀ ਬਿਲਕੁਲ ਸੱਜਣੋ ਫਿੱਟ ਫੋਰ ਆਪਣੇ ਪੱਠੇ ਨੇ, ਠੀਕ ਹੈ ਜੀ। ਬਿਲਕੁਲ ਬਾਈ ਜੀ ਐਕਟਿਵ ਨੇ, ਚੈੱਕ ਕਰ ਲਓ। ਦੇਖੋ ਜੀ, ਐ ਪੂਰੇ ਮੋਟੇ ਮੋਟੇ ਗੁਗਲੂ ਮੁਗਲੂ ਜੇ ਆਪਣੇ ਬੱਚੇ ਨੇ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬਾਕੀ ਜਦੋਂ ਪੱਲੀ ਸਾਫ ਹੋਏ ਨਾ, ਕਿਉਂਕਿ ਹਲੇ ਤਾਂ ਫਿਲਹਾਲ ਚੋਗ ਲੈਂਦੇ ਸੀਗੇ, ਠੀਕ ਹੈ ਜੀ। ਦਾਣਾ ਪਾਣੀ ਆਪ ਵੀ ਵਧੀਆ ਖਾਂਦੇ ਨੇ। ਜਦੋਂ ਆਪਾਂ ਮਾਂ ਪਿਓ ਨੂੰ ਮੰਨ ਕੇ ਚੱਲੋ ਮਾਂ ਪਿਓ ਤੋਂ ਬੱਚੇ ਨੂੰ ਅੱਡ ਕਰ ਦੇਣਾ, ਫਿਰ ਉਹ ਮੰਨ ਕੇ ਚੱਲੋ ਧੁੱਪਾਂ ਧਾਪਾਂ ਲਵਾ ਕੇ ਸਹੀ ਆ ਆਪਦੀ ਬਾਡੀ ਸਟਰਕਚਰ ਦੇ ਵਿੱਚ ਆ ਜਾਂਦੇ ਨੇ, ਠੀਕ ਹੈ ਜੀ। ਤੇ ਬਾਈ ਜੀ ਜਦੋਂ ਬੱਚੇ ਸੁੱਕੇ ਨਾ, ਦੋ ਤਿੰਨ ਲੱਗੀਆਂ ਇਹਨਾਂ ਨੂੰ ਧੁੱਪਾਂ, ਦੇਖਿਓ ਮੇਰਾ ਭਰਾ, ਐਨ ਲੰਮੇ ਲੰਮੇ ਬੱਚੇ ਬਣ ਜਾਣਗੇ, ਤੁਹਾਨੂੰ ਵੀ ਦੇਖ ਕੇ ਮਜ਼ਾ ਆਵੇ ਕਿ ਹਾਂ ਭਰਾ ਮੋਗੇ ਤੋਂ ਬਾਕੀ ਭਰਾ ਦੇ ਘਰ ਦੇ ਕਬੂਤਰਾਂ ਦੇ ਵਿੱਚੋਂ ਕੋਈ ਚੀਜ਼ ਆਈ ਸੀਗੀ, ਠੀਕ ਹੈ ਜੀ। ਬਾਕੀ ਚੈੱਕ ਕਰ ਲਓ ਬੱਚੇ ਆਪਣੇ ਤੁਸੀਂ ਦੋਨੇ। ਤੇ ਮੇਰਾ ਵੀਰ ਦੱਸਿਓ ਜ਼ਰੂਰ ਸਾਨੂੰ ਕਿ ਅੱਜ ਵਾਲੇ ਆਪਣੇ ਬੱਚੇ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰੇ ਸਾਰੇ ਵੀਰਾਂ ਨੂੰ ਕਿੱਦਾਂ ਦੇ ਲੱਗੇ। ਸੋ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।